Ludhiana ਮੁੱਖ ਚੋਣ ਅਫਸਰ Sakshi Sawhney ਵੱਲੋਂ ਲਗਾਤਾਰ ਇੱਕ ਤੋਂ ਬਾਅਦ ਇੱਕ ਜਿੱਥੇ ਬੈਠਕ ਕੀਤੀ ਜਾ ਰਹੀ ਹੈ, ਉੱਥੇ ਹੀ ਲੋਕ ਵੱਧ ਤੋਂ ਵੱਧ ਆਪਣੇ ਵੋਟ ਹੱਕ ਦੀ ਵਰਤੋਂ ਕਰਨ, ਇਸ ਸੰਬੰਧੀ ਲੋਕਾਂ ਨੂੰ ਸੁਰੱਖਿਆ ਦੇ ਮੱਦੇਨਜ਼ਰ ਵਿਸ਼ਵਾਸ ਦਿਵਾਉਣ ਦੇ ਲਈ Flag March ਵੀ ਕੱਢੇ ਜਾ ਰਹੇ ਨੇ। ਇੱਕ ਸੌ ਪੈਂਤੀ ਤੋਂ ਵੱਧ ਪੁਲਿਸ ਅਫਸਰਾਂ ਦੇ ਨਾਲ ਬੀਐਸਐਫ ਅਤੇ ਸੀਆਰਪੀਐਫ ਟੁਕੜੀਆਂ ਦੇ ਨਾਲ Ludhiana ਦੇ ਦਰੇਸੀ ਤੋਂ ਲੈ ਕੇ ਘੰਟਾ ਘਰ ਤੱਕ ਇੱਕ Flag March ਕੱਢਿਆ ਗਿਆ, ਜਿਸ ਦੀ ਅਗਵਾਈ ਖੁਦ ਚੋਣ ਅਫਸਰ Sakshi Sawhney ਵੱਲੋਂ ਕੀਤੀ ਗਈ ਹੈ। ਇਸ ਦੌਰਾਨ ਉਹਨਾਂ ਦੇ ਨਾਲ ਪੁਲਿਸ ਦੇ ਸੀਨੀਅਰ ਅਫਸਰ ਸੁਹੇਲ ਮੀਰ ਵੀ ਮੌਜੂਦ ਰਹੇ। ਉੱਥੇ ਹੀ ਜਿਨ੍ਹਾਂ ਲੋਕਾਂ ਨੇ ਹਾਲੇ ਤੱਕ ਵੋਟ ਨਹੀਂ ਬਣਵਾਈ, ਉਹਨਾਂ ਸੰਬੰਧੀ ਵੀ ਸੰਬੰਧਿਤ ਵਿਭਾਗ ਦੇ ਅਫਸਰਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਉਹਨਾਂ ਨੇ ਕਿਹਾ ਕਿ ਸਾਡਾ ਮੰਤਵ ਇਹ ਹੈ ਕਿ ਵੱਧ ਤੋਂ ਵੱਧ ਲੋਕ ਵੋਟ ਪਾਉਣ ਅਤੇ ਸੁਰੱਖਿਆ ਦੇ ਮੱਦੇਨਜ਼ਰ ਸਾਰੇ ਪੁਖਤਾ ਪ੍ਰਬੰਧ ਹੋਣ। ਇਸ ਦੇ ਨਾਲ ਹੀ Flag March ਦੇ ਵਿੱਚ ਮੌਜੂਦ ਪੁਲਿਸ ਦੇ ਸੀਨੀਅਰ ਅਫਸਰ ਸੁਹੇਲ ਮੀਰ ਨੇ ਵੀ ਕਿਹਾ ਹੈ ਕਿ ਹਰ ਜ਼ਿਲ੍ਹੇ ਦੇ ਵਿੱਚ ਬੀਐਸਐਫ ਅਤੇ ਕਿਤੇ-ਕਿਤੇ ਸੀਆਰਪੀਐਫ ਦੀ ਟੁਕੜੀਆਂ ਤਾਇਨਾਤ ਕੀਤੀਆਂ ਗਈਆਂ ਨੇ। ਉਹਨਾਂ ਦੇ ਨਾਲ ਮਿਲ ਕੇ ਇਹ Flag March ਕੱਢਿਆ ਗਿਆ ਹੈ। ਸ਼ਹਿਰ ਵਾਸੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਗਿਆ ਹੈ ਤਾਂ ਜੋ ਉਹਨਾਂ ਦੇ ਵਿੱਚ ਆਤਮ ਵਿਸ਼ਵਾਸ ਪੈਦਾ ਵੱਧ ਤੋਂ ਵੱਧ ਕੀਤਾ ਜਾ ਸਕੇ ਅਤੇ ਵੋਟ ਪਾਉਣ ਲਈ ਵੱਧ ਤੋਂ ਵੱਧ ਪ੍ਰੇਰਿਤ ਕੀਤਾ ਜਾ ਸਕੇ।
ਅ, ਅ- ਅਸੀਂ ਜਿਹੜੀ ਫਲੈਗ ਮਾਰਚਸ ਹੈ, ਉਹ ਇੱਕ ਸਾ- ਸਾਰੀ ਹੀ ਕਨਸਟੀਟਿਊਂਸੀਜ਼ ਦੇ ਵਿੱਚ ਰੈਦਰ ਕੱਢ ਰਹੇ ਹੈਗੇ ਹੈ। ਜਿੰਨੇ ਵੀ Ludhiana ਡਿਸਟ੍ਰਿਕਟ ਦੇ ਵਿੱਚ ਚੌਦਾਂ ਕਨਸਟੀਟਿਊਂਸੀ ਸਾਡੀਆਂ ਹੈਗੀਆਂ, ਉਹਦੇ ਵਿੱਚ ਕੌਨਫੀਡੈਂਸ ਬਿਲਡਿੰਗ ਮੈਜਰ ਦੇ ਵਿੱਚ ਇਹ ਫਲੈਗ ਮਾਰਚਸ ਕੱਢੀਆਂ ਜਾ ਰਹੀਆਂ ਹੈਗੀਆਂ, because ਅਸੀਂ ਇੱਕ ਐਕਸਰਸਾਈਜ਼ ਕੀਤੀ ਹੈ ਜਿਹਦੇ ਵਿੱਚ ਪੁਲਿਸ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਮਿਲ ਕੇ ਕੁਝ ਏਰੀਆਜ਼ ਇਹੋ ਜਿਹੇ ਆਈਡੈਂਟੀਫਾਈ ਕੀਤੇ ਗਏ ਹੈ ਜਿੱਥੇ ਜਾਂ ਤਾਂ ਵੋਟਰ ਟਰਨਆਊਟ ਬਹੁਤ ਘੱਟ ਰਹੀ ਹੈ ਜਾਂ ਉਹ, ਅ, ਆਪਾਂ ਨੂੰ ਲੱਗਦਾ ਕਿ ਉਹ ਵਲਨਰੇਬਲ ਸੈਕਸ਼ਨਸ ਹੈਗੀਆਂ। ਸੋ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਦੇ ਹਿਸਾਬ ਨਾਲ ਤੇ ਟੂ ਆਲਸੋ ਚੈੱਕ ਕਿ ਕੋਈ model code of conduct the violations ਨਾ ਹੋਣ, ਅ, ਅੱਜ ਅਸੀਂ ਇੱਥੇ ਬੀਐਸਐਫ ਦੇ ਨਾਲ ਮਿਲ ਕੇ ਅ, ਅੱਜ ਅਸੀਂ ਇੱਥੇ Flag March ਕਰ ਰਹੇ ਹਾਂ।
ਜੀ ਮੈਡਮ, ਕਿੰਨੀ ਫੋਰਸ ਲਗਾਈ ਗਈ ਹੈ ਜੀ?
ਅੱਜ ਇੱਥੇ ਸਾਡੇ ਕੋਲ ਅ, ਇੱਕ ਸੌ ਪੈਂਤੀ ਪੁਲਿਸ ਐਂਡ ਸੀਏਪੀਐਫ the force ਨਾਲ ਮਿਲ ਕੇ ਅੱਜ ਅੱਜ ਅਸੀਂ ਇੱਥੇ Flag March ਕਰ ਰਹੇ ਹਾਂ। ਬਟ ਪੁਆਇੰਟ ਇਹ ਹੈ ਕਿ ਜਿੰਨੇ ਵੀ ਸਾਡੇ ਫਲੈਗ ਮਾਰਚਸ ਬਾਕੀ ਜ਼ਿਲ੍ਹੇ ਦੇ ਵਿੱਚ ਵੀ ਚੱਲ ਰਹੀ ਹੈ, ਉਹਦੇ ਵਿੱਚ ਵੀ ਸੀਆਰਪੀਐਫ ਜਾਂ ਬੀਐਸਐਫ ਦੀ ਡਿਪਲੋਇਮੈਂਟ ਦੇ ਨਾਲ ਅਸੀਂ ਸਪੈਸ਼ਲੀ ਵਲਨਰੇਬਲ ਐਂਡ ਸਾਡੇ ਜਿਹੜੇ ਕ੍ਰਿਟੀਕਲ ਏਰੀਆਜ਼ ਨੇ ਜਾਂ ਜਿੱਥੇ, ਜਿੱਦਾਂ Ludhiana ਸੈਂਟਰਲ ਇਹ ਕਨਸਟੀਟਿਊਂਸੀ ਹੈ, ਉੱਥੇ ਵੋਟਰ ਟਰਨਆਊਟ ਜ਼ਿਆਦਾ ਅ, ਜ਼ਿਆਦਾ ਨਹੀਂ ਰਹਿੰਦੀ, ਸਪੈਸ਼ਲੀ ਅਸੀਂ ਇੱਥੇ ਕੌਨਫੀਡੈਂਸ ਬਿਲਡਿੰਗ ਮੈਜਰਸ ਲਈ ਕਰ ਰਹੇ ਹੈਗੇ ਹਾਂ। ਯੂਜੂਅਲੀ ਸਟੇਟ ਐਵਰੇਜ ਦੇ ਹੇਠਾਂ ਹੀ ਰਹਿੰਦੀ ਹੈ। ਤੇ ਮੈਂ ਤੁਹਾਡੇ ਰਾਹੀਂ ਵੀ ਸਾਰਿਆਂ ਨੂੰ ਅਪੀਲ ਕਰ ਰਹੀ ਹਾਂ, ਹੁਣ ਵੀ ਜਿੱਦਾਂ ਅਸੀਂ ਜਿੱਥੇ ਰੁਕੇ ਸੀਗੇ ਉੱਥੇ ਕਾਫੀ ਲੋਕ ਇਹੋ ਜਿਹੇ ਸੀਗੇ ਜਿਨ੍ਹਾਂ ਨੇ ਵੋਟ ਹੀ ਨਹੀਂ ਆਪਣੀ ਬਣਵਾਈ ਸੀਗੀ। ਅਸੀਂ ਉੱਥੇ ਹੀ ਮੌਕੇ ਤੇ ਬੀਐਲਓ ਨੂੰ ਬੁਲਾ ਕੇ ਉਹਨਾਂ ਦੀ ਵੋਟਰ ਰਜਿਸਟ੍ਰੇਸ਼ਨਸ ਵੀ ਕਰਾ ਰਹੇ ਹਾਂ। ਸੋ ਇੱਕ ਸਾਰਿਆਂ ਨੂੰ ਮੈਸੇਜ ਹੈ ਤੁਹਾਡੇ ਰਾਹੀਂ ਦੈਟ ਆਪਣੀ ਫਾਰਮ ਛੇ ਜਿਹੜੀ ਵੋਟ ਬਣਾਉਣ ਦੀ ਪ੍ਰਕਿਰਿਆ ਹੈ, ਉਹ ਉਹ ਤਿੰਨ ਮਈ ਤੋਂ ਪਹਿਲਾਂ ਪਹਿਲਾਂ ਕਰ ਲਿਓ ਤੇ ਇੱਕ ਜੂਨ ਹੈ ਜਿਹੜਾ ਸਾਡਾ VOTING ਦਾ ਦਿਨ ਹੈ, ਉਸ ਦਿਨ ਜ਼ਰੂਰ ਤੁਸੀਂ ਆਪਣੇ ਪੋਲਿੰਗ ਸਟੇਸ਼ਨ ਤੇ ਪਹੁੰਚੋ and we are committed to ensuring a free fair and transparent election.
Ma'am, ਇਹ ਦਰੇਸੀ ਤੋਂ ਲੈ ਕੇ ਹੋਰ ਕਿੱਥੇ ਤੱਕ ਕੱਢੀ ਜਾ ਰਹੀ ਹੈ?
ਦਰੇਸੀ ਤੋਂ ਲੈ ਕੇ ਅਸੀਂ ਚੌੜਾ ਬਾਜ਼ਾਰ ਹੁੰਦੇ ਹੋਏ we will stop at ਘੰਟਾ ਘਰ।
ਜੀ।
ਮੈਡਮ, ਡੇ ਨਾਈਟ ਕਿੱਦਾਂ ਡਿਊਟੀ ਕੀਤੀ ਜਾਊਗੀ? ਕੋਈ ਹਾਈਟੈਕ ਨਾਕੇ ਵੀ ਲਗਾਏ ਜਾਣਗੇ?
ਜੀ, ਹੁਣ ਵੀ ਤੁਸੀਂ ਦੇਖ ਰਹੇ ਹੋ ਕਿ ਸਾਡੀ ਡਰੋਨ ਕਵਰੇਜ ਵੀ ਹੋ ਰਹੀ ਹੈ। ਸਾਡੀ ਫਲਾਈਂਗ ਸਕੁਆਡਸ, ਤੁਹਾਨੂੰ ਪਤਾ, ਇੱਕ ਸੌ ਛੱਬੀ ਪੂਰੇ ਜ਼ਿਲ੍ਹੇ ਦੇ ਵਿੱਚ ਚੱਲ ਰਹੀਆਂ ਨੇ, ਉਹਨਾਂ ਦੇ ਕੈਮਰਾ ਫਿਟਡ ਵਹੀਕਲਸ ਹੈਗੇ ਹੈ। ਨਾਲ ਹੀ ਸਾਡੇ ਸਟੈਟਿਕ ਨਾਕੇ ਵੀ ਹੈਗੇ ਹੈ, ਜਿਹੜੀ ਪੁਲਿਸ ਔਰ ਸੀ ਸੀਆਰਪੀਐਫ ਜਾਂ ਬੀਐਸਐਫ ਨਾਲ ਮਿਲ ਕੇ ਲਗਾ ਰਹੀ ਹੈ। ਨਾਲ ਹੀ ਐਕਸਾਈਜ਼ ਤੇ ਵੀ ਮੋਨੀਟਰਿੰਗ ਹੋ ਰਹੀ ਹੈ ਤੇ ਉਹਨਾਂ ਦੇ ਵੀ ਨਾਕੇ ਜਿਹੜੇ ਲੱਗ ਰਹੇ ਹੈਗੇ ਹੈ।
ਮੈਡਮ, ਇਸ- ਇਹ ਕਿਵੇਂ ਲੱਗਦਾ ਕਿਵੇਂ ਰਾਤ ਨੂੰ ਜੇ ਪੀਸੀਆਰ ਗਸ਼ਤ ਕਰਦੀ ਹੈ, ਕੋਈ ਨਾ ਕੋਈ ਕਿਤੇ ਨਾ ਕਿਤੇ ਕ੍ਰਾਈਮ ਫੜਿਆ ਜਾਂਦਾ ਹੈ, ਇਹਦੇ ਵਾਸਤੇ ਕੀ ਕਹਿਣਾ ਚਾਹੋਗੇ?
I think ਇਹ ਬਹੁਤ ਹੀ ਅ, ਆਪਾਂ ਕਹਿੰਦੇ ਇੱਕ ਬਾਜ਼ ਵਾਲੀ ਅੱਖ ਰੱਖੀ ਜਾ ਰਹੀ ਹੈਗੀ ਹੈ।
ਜੀ, ਜੀ।
ਆਲਰੇਡੀ ਇਸ ਜ਼ਿਲ੍ਹੇ ਦੇ ਵਿੱਚ ਜਦੋਂ ਦਾ ਮਾਡਲ ਕੋਡ ਆਫ ਕੰਡਕਟ ਲੱਗਿਆ ਹੈ, ਦੋ ਕਰੋੜ ਦੇ ਉੱਤੇ ਦੇ ਸੀਜ਼ਰਸ ਹੋ ਚੁੱਕੇ ਹੈਗੇ ਹੈ ਤੇ ਅ, ਬਾਕੀ I will request Suhel ji to brief you on the crime issue.
ਜੀ।
ਨਹੀਂ, ਇਹਦੇ ਵਿੱਚ ਜਿਵੇਂ D C ma'am, she said rightly ਕਿ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਹੈ। ਸੋ ਇਹਦੇ ਵਿੱਚ from Police Commissionerate Ludhiana, a personnel of around one thirty-five have been deployed and already we have received one company of C A P F। ਤਾਂ ਉਹਨਾਂ ਨੂੰ ਸ਼ਾਮਿਲ ਕਰਕੇ ਇਹਦੇ ਵਿੱਚ ਸਾਡਾ ਸਾਡੀ ਇਹ ਕੋਸ਼ਿਸ਼ ਸੀਗੀ ਕਿ ਇਹ ਜਿਹੜਾ ਏਰੀਆ ਹੈ, ਇੱਥੇ ਵਲਨਰੇਬਿਲਟੀ ਦਾ ਉਹ ਖਦਸ਼ਾ ਸੀਗਾ, ਤਾਂ ਉਹਨੂੰ ਧਿਆਨ 'ਚ ਰੱਖਦੇ ਹੋਏ ਸਾਡਾ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਹੈ, ਸੋ that ਅਸੀਂ ਲੋਕਾਂ ਨੂੰ ਕਨਵੇ ਕਰ ਸਕੀਏ ਕਿ ਅਸੀਂ ਉਹਨਾਂ ਦੇ ਨਾਲ ਹੈ ਐਂਡ ਲੋਕਾਂ ਦੇ ਵਿਚਕਾਰ ਵੀ ਇੱਕ ਟਰਸਟ ਜਾਂ ਪੁਲਿਸ ਦੇ ਉੱਤੇ ਬਣੀਏ, ਸੋ that eventually ਜਿਹੜਾ ਫ੍ਰੀ ਐਂਡ ਫੇਅਰ ਇਲੈਕਸ਼ਨਸ ਆਪਾਂ ਕਰਾ ਸਕੀਏ।
ਸਰ।
ਸਰ, ਲੋਕਾਂ ਨੂੰ ਕਿੱਦਾਂ ਅਵੇਅਰ ਕਰੋਗੇ ਤੁਸੀਂ ਵੀ ਪੁਲਿਸ ਦਾ ਸਾਥ ਦੇਣ ਜੇ ਕੋਈ ਕ੍ਰਾਈਮ ਹੁੰਦਾ ਹੈ?
ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਵੀ ਸਾਡਾ ਇੱਕ ਉਪਰਾਲਾ, ਇੱਕ ਇਨੀਸ਼ੀਏਟਿਵ ਹੈ। ਜਿਵੇਂ ਫਲੈਗ ਮਾਰਚਸ ਅਸੀਂ ਕੱਢ ਰਹੇ ਨੇ ਜਾਂ ਅਦਰ ਜਿਹੜੇ ਕੌਨਫੀਡੈਂਸ ਬਿਲਡਿੰਗ ਮੈਜਰਸ ਹੈ, ਉਹ ਚੱਲ ਰਹੇ ਨੇ। ਅਸੀਂ ਟੀਵੀ, ਸੋਸ਼ਲ ਮੀਡੀਆ ਰਾਹੀਂ ਵੀ ਮੈਸੇਜਸ ਪਾਸ ਔਨ ਕਰ ਰਹੇ ਨੇ from police administration and also from civil administration. So ਆਪਣੀ ਕੋਸ਼ਿਸ਼ ਇਹੀ ਹੈ ਕਿ ਵੱਧ ਤੋਂ ਵੱਧ ਜਿਹੜੀ ਲੋਕ ਅ, ਇਸ ਅ, ਦੇ ਵਿੱਚ ਸ਼ਿਰਕਤ ਕਰੇ, ਜਿਹੜਾ ਇਲੈਕਸ਼ਨ ਦਾ ਪ੍ਰੋਸੈਸ ਹੈ, ਐਂਡ ਇਹਨੂੰ ਫੇਅਰ ਐਂਡ ਟਰਾਂਸਪੇਰੈਂਟ ਤਰੀਕੇ ਨਾਲ ਕਰਾਈਏ।
ਸਰ, ਜਿਹੜੇ ਨਾਕੇ ਲਗਾਏ ਜਾਣਗੇ, ਉਹ ਉਹਦੀ ਕੋਈ ਟਾਈਮ ਲਿਮਿਟ ਹੈ ਕਿ ਉਹ ਲੱਗੇ ਰਹਿਣਗੇ?
ਇਹਦੇ ਵਿੱਚ ਬੇਸਿਕਲੀ ਇਲੈਕਸ਼ਨ ਵੇਲੇ ਅ, ਇੱਕ ਤਾਂ ਅ, ਜਿਹੜੇ ਸਿਟੀ ਸੀਲਿੰਗ ਨਾਕੇ ਹੁੰਦੇ ਹੈ, ਇੱਕ ਤਾਂ ਉਹ ਇੱਕ ਇੰਟਰਾ ਸਿਟੀ ਵਾਲੇ ਨਾਕੇ ਹੁੰਦੇ ਹੈ। ਸੋ ਉਹਨਾਂ ਦੇ ਵਿੱਚ ਜਿਹੜੇ ਸਿਟੀ ਵਾਲੇ, ਸਿਟੀ ਸੀਲਿੰਗ ਵਾਲੇ, they are twenty four hour, ਉਹਦੇ ਵਿੱਚ ਸ਼ਿਫਟਸ ਚੇਂਜ ਹੋ ਜਾਂਦੀ ਹੈ, but the deployment remains there for twenty four hours, and ਜਿਹੜਾ ਇੰਟਰਾਸਿਟੀ ਵਾਲੇ ਹੈ, ਉਹ ਡਿਪੈਂਡਿੰਗ ਅਪਨ ਦਾ ਨੀਡ ਆਪਾਂ ਚੇਂਜ ਵੀ ਕਰਦੇ ਹੈ। ਐਂਡ ਨਾਲੇ ਜਿਵੇਂ ਮੈਮ ਨੇ ਵੀ ਬਰੀਫ ਕਰਤਾ ਕਿ ਐਸਐਸਟੀ ਦਾ ਵੀ ਉਹ ਉਹ ਵੀ ਇੱਕ ਨਾਕਾ ਟਾਈਪ ਹੁੰਦਾ ਹੈ, ਇੱਕ ਸਰਵੇਲਾਂਸ ਸਿਸਟਮ ਉਹਨਾਂ ਦਾ, ਤਾਂ ਉਹ ਵੀ ਆਪਾਂ ਐਸ ਪਰ ਨੀਡ ਉਹ ਚੇਂਜ ਕਰਦੇ ਰਹਿੰਦੇ ਉਹਨਾਂ ਦਾ ਲੋਕੇਸ਼ਨ।
ਸਰ, ਜੇ ਕੋਈ ਮੌਕੇ ਤੇ ਹੀ ਕੋਈ ਦੋਸ਼ੀ ਪਾਇਆ ਜਾਂਦਾ ਹੈ ਜਾਂ ਕੋਈ ਇੱਦਾਂ ਦਾ ਫੜਦੇ ਹੋ ਤੇ?
ਨਹੀਂ, ਜੇ ਮੌਕੇ ਤੇ ਸਾਨੂੰ ਕੋਗਨੀਜ਼ੇਬਲ ਆਫੈਂਸ ਦਾ ਮਤਲਬ ਪਤਾ ਲੱਗਦਾ ਹੈ, ਤਾਂ eventually the F I R would be registered against the person. ਬਾਕੀ ਐਫਐਸਟੀ, ਐਸਐਸਟੀ, ਜਿਵੇਂ ਸੀਜ਼ਰਸ ਹੈ ਜਾਂ ਇਹੋ ਜਿਹੀ ਕੋਈ ਉਲੰਘਣਾ ਹੁੰਦੀ ਹੈ, ਤਾਂ ਜਿਹੜਾ ਡਿਊ ਪ੍ਰੋਸੈਸ ਆਫ ਲਾਅ ਹੈ, ਉਹ ਫਾਲੋ ਕੀਤਾ ਜਾਊਗਾ।
ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਜਨਤਾ ਨੂੰ ਬਸ ਇਹੀ ਅਪੀਲ ਹੈ ਕਿ ਜਿਹੜਾ ਇਲੈਕਸ਼ਨ ਹੈ, ਅ, ਮਤਲਬ ਇਹ ਅ, ਜਮਹੂਰੀਅਤ ਦਾ ਮਤਲਬ ਇੱਕ ਦਿਲ ਹੁੰਦਾ ਹੈ, ਤਾਂ ਇਹਦੇ ਵਿੱਚ ਵੱਧ ਚੜ੍ਹ ਕੇ ਭਾਗ ਭਾਗ ਲੈ ਲਓ, ਸਾਰੇ ਆ ਜਾਓ ਐਂਡ ਇਸ ਚੀਜ਼ ਨੂੰ ਆਪਾਂ ਐਜ਼ ਫੈਸਟੀਵਲ ਸੈਲੀਬ੍ਰੇਟ ਕਰੀਏ। Thank you.